ਮੇਰੇ ਦੇਸ਼ ਪੰਜਾਬ ਦੇ ਵਾਸੀਆ, ਤੂੰ ਪਾਣੀ ਕਿਉਂ ਬੇਅਰਥ ਗਵਾ ਰਿਹਾ ਏ? ਕਰਕੇ ਪਾਣੀ ਅਨਮੁੱਲੇ ਦੀ ਬੇਕਦਰੀ ਧੋਖਾ ਖੁਦ ਦੇ ਨਾਲ ਕਮਾ ਰਿਹਾ ਏ। ਪਾਣੀ ਬਾਝ ਨਾ ਜੀਵਿਆ ਜਾਵਦਾ ਏ, ਜੀਵਨ ਮੌਤ ਦੇ ਮੂੰਹ ਵਿੱਚ ਪਾ ਰਿਹਾ ਏ। ਵੱਢੀ ਜਾਵੇਂ ਪਿਆ ਬਾਗ ਸੁਲਤਾਨ ਸਿੰਘਾ, ਬੂਟਾ ਹੱਥਾਂ ਨਾਲ ਇੱਕ ਨਾ ਲਾ ਰਿਹਾ ਏ। ਆਓ ਸੰਗਤ ਜੀ, ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਦੀ ਖਿਦਮਤ ਵਿੱਚ ਹਾਜ਼ਰ ਹੈ ਕਵੀਸ਼ਰੀ ਜੱਥਾ, ਦਾਸ ਸੁਲਤਾਨ ਸਿੰਘ ਵੜੈਚ, ਸਾਥੀ ਇੰਦਰਜੀਤ ਸਿੰਘ ਜੀ ਸ਼ੌਂਕੀ, ਗੁਰਪ੍ਰੀਤ ਸਿੰਘ ਜੀ ਸੱਜਣ, ਸੀਤਾਪੁਰ ਯੂਪੀ ਵਾਲੇ। ਆਓ ਸਾਧ ਸੰਗਤ ਜੀ, ਗੱਲ ਕਰੀਏ ਪੰਜਾਬ ਦੇ ਪਾਣੀ ਦੀ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ। ਸਾਡੇ ਸਤਿਗੁਰਾਂ ਨੇ ਸਾਨੂੰ ਪੈਗਾਮ ਦਿੱਤਾ ਹੈ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਜਲ ਹੀ ਤੇ ਸਭ ਉਪਜੈ, ਬਿਨ ਜਲ ਪਿਆਸ ਨਾ ਜਾਏ। ਸੋਚਣ ਵਾਲੀ ਗੱਲ ਹੈ, ਸਾਡੇ ਪੰਜਾਬ ਦਾ ਪਾਣੀ ਦਿਨੋਂ ਦਿਨ ਡੂੰਘਾ ਹੁੰਦਾ ਜਾ ਰਿਹਾ ਹੈ। ਸਮੇਂ ਦੀਆਂ ਸਰਕਾਰਾਂ ਵੱਲੋਂ ਪੰਜਾਬ ਦਾ ਪਾਣੀ ਦੂਸਰੀਆਂ ਸਟੇਟਾਂ ਨੂੰ ਮੁਫਤ ਵਿੱਚ ਦਿੱਤਾ ਜਾ ਰਿਹਾ ਹੈ। ਜੇ ਇਸੇ ਤਰ੍ਹਾਂ ਹੁੰਦਾ ਰਿਹਾ ਤਾਂ ਉਹ ਸਮਾਂ ਦੂਰ ਨਹੀਂ ਕਿ ਇੱਕ ਦਿਨ ਪੰਜਾਬ ਪੀਣ ਵਾਲੇ ਪਾਣੀ ਨੂੰ ਵੀ ਤਰਸ ਜਾਵੇਗਾ। ਸਾਡੇ ਅਤੀ ਸਤਿਕਾਰਯੋਗ ਵੀਰ ਬਲਜੀਤ ਸਿੰਘ ਜੀ ਪੰਨੂ ਬਰੇਸ਼ੀਆ ਇਟਲੀ ਵਾਲਿਆਂ ਦੀ ਕਲਮ ਨੇ ਜਿਵੇਂ ਪੰਜਾਬ ਦਾ ਦਰਦ ਬਿਆਨ ਕੀਤਾ ਹੈ, ਕਵੀਸ਼ਰੀ ਜਥਾ ਬੇਨਤੀ ਹੈ ਇਉਂ ਕਰਦਾ ਹੈ ਜੀ, ਸੁਣੀਏ।
ਜਦੋਂ ਗੱਲ ਮੈਂ ਪੰਜਾਬ ਦੀ ਹਾਂ ਲਿਖਦਾ, ਮੇਰਾ ਮੱਲੋ ਮੱਲੀ ਦਿਲ ਭਰ ਆਉਂਦਾ ਏ।
ਹਾਹਾਕਾਰ ਮੱਚੀ ਸਾਰੇ ਹੀ ਪੰਜਾਬ 'ਚ, ਦੱਸੋ ਗੀਤ ਕਿਹੜਾ ਖੁਸ਼ੀਆਂ ਦੇ ਗਾਉਂਦਾ ਏ।
ਆਜ਼ਾਦ ਹੋ ਕੇ ਗੁਲਾਮ ਫੇਰ ਹੋ ਗਏ, ਬੁੱਢਾ ਬਾਬਾ ਆਖੇ ਸੱਥ ਵਿੱਚ ਟਾਹਣੀ ਨੂੰ।
ਸਮਾਂ ਦੂਰ ਨਹੀਂ, ਸਮਾਂ ਦੂਰ ਨਹੀਂ, ਸਮਾਂ ਦੂਰ ਨਹੀਂ, ਪੰਜਾਬ ਪਿਆ ਤਰਸੂ ਇੱਕ ਦਿਨ ਪੀਣ ਵਾਲੇ ਪਾਣੀ ਨੂੰ। ਸਮਾਂ ਦੂਰ ਨਹੀਂ, ਪੰਜਾਬ ਪਿਆ ਤਰਸੂ ਇੱਕ ਦਿਨ ਪੀਣ ਵਾਲੇ ਪਾਣੀ ਨੂੰ।
ਜਾਨਾਂ ਵਾਰੀਆਂ ਸੀ ਦੇਸ਼ ਲਈ ਪੰਜਾਬੀਆਂ, ਮੁੱਲ ਦਿੱਲੀ ਨੇ ਵੀ ਭੋਰਾ ਸਾਡਾ ਪਾਇਆ ਨਾ।
ਗੱਲ ਕਰਕੇ ਜ਼ਬਾਨੋਂ ਸਦਾ ਮੁੱਕਰੀ, ਵਾਅਦਾ ਕਰਕੇ ਤੇ ਇੱਕ ਵੀ ਨਿਭਾਇਆ ਨਾ।
ਇਹ ਪੰਜਾਬ ਤੇ ਰਹੀ ਏ ਚਾਲਾਂ ਚੱਲਦੀ, ਸਭ ਜਾਣਦੇ ਆ ਇਹਦੀ ਨੀਤੀ ਕਾਣੀ ਨੂੰ।
ਸਮਾਂ ਦੂਰ ਨਹੀਂ, ਸਮਾਂ ਦੂਰ ਨਹੀਂ, ਸਮਾਂ ਦੂਰ ਨਹੀਂ, ਪੰਜਾਬ ਪਿਆ ਤਰਸੂ ਇੱਕ ਦਿਨ ਪੀਣ ਵਾਲੇ ਪਾਣੀ ਨੂੰ। ਸਮਾਂ ਦੂਰ ਨਹੀਂ, ਪੰਜਾਬ ਪਿਆ ਤਰਸੂ ਇੱਕ ਦਿਨ ਪੀਣ ਵਾਲੇ ਪਾਣੀ ਨੂੰ।
ਬੂੰਦ ਬੂੰਦ ਜੋ ਪੰਜਾਬ ਲਈ ਜ਼ਰੂਰੀ ਐ, ਦਿੱਲੀ ਲੁੱਟੀ ਜਾਂਦੀ ਪਾਣੀ ਸਾਡਾ ਨਹਿਰੀ ਜੋ।
ਮਾੜੀ ਨੀਤੀ ਨਾਲ ਰੋਲਿਆ ਪੰਜਾਬ ਨੂੰ, ਫੁੱਲ ਹੁੰਦੇ ਨਹੀਂ ਕੀਤੇ ਕਾਰੇ ਕੈਰੀ ਜੋ।
ਪੁੱਤ ਸਾਡੇ ਇੰਨੇ ਨਸ਼ਿਆਂ ਤੇ ਲਾ ਦਿੱਤੇ, ਫਾਹੇ ਲਾ ਦਿੱਤਾ ਏ ਸਾਡੀ ਕਿਰਸਾਨੀ ਨੂੰ।
ਸਮਾਂ ਦੂਰ ਨਹੀਂ, ਸਮਾਂ ਦੂਰ ਨਹੀਂ, ਸਮਾਂ ਦੂਰ ਨਹੀਂ ਪੰਜਾਬ ਪਿਆ ਤਰਸੂ, ਇੱਕ ਦਿਨ ਪੀਣ ਵਾਲੇ ਪਾਣੀ ਨੂੰ।
ਸਮਾਂ ਦੂਰ ਨਹੀਂ ਪੰਜਾਬ ਪਿਆ ਤਰਸੂ,
ਇੱਕ ਦਿਨ ਪੀਣ ਵਾਲੇ ਪਾਣੀ ਨੂੰ।
ਪਾਣੀ ਮਿੱਠਾ ਸੀ ਜੋ ਪੰਜਾਂ ਦਰਿਆਵਾਂ ਦਾ, ਜ਼ਹਿਰ ਸ਼ਾਹੂਕਾਰਾਂ ਉਹਨਾਂ ਵਿੱਚ ਘੋਲ ਤੇ।
ਦਿੱਤੇ ਦਾਤੇ ਨੇ ਸੀ ਸੋਮੇ ਜੋ ਪੰਜਾਬ ਨੂੰ, ਸਾਰੇ ਮਾਇਆ ਪਿੱਛੇ ਹੱਥੀਂ ਕੱਟੇ ਰੋਲ ਤੇ।
ਹਾਏ ਸਿੱਖ ਲੋ ਕਦਰ ਤੁਸੀਂ ਕਰਨੀ, ਟਿੱਚ ਜਾਣੋ ਨਾ ਓਏ ਕੁਦਰਤ ਰਾਣੀ ਨੂੰ।
ਸਮਾਂ ਦੂਰ ਨਹੀਂ, ਸਮਾਂ ਦੂਰ ਨਹੀਂ, ਸਮਾਂ ਦੂਰ ਨਹੀਂ, ਪੰਜਾਬ ਪਿਆ ਤਰਸੂ, ਇੱਕ ਦਿਨ ਪੀਣ ਵਾਲੇ ਪਾਣੀ ਨੂੰ।
ਸਮਾਂ ਦੂਰ ਨਹੀਂ ਪੰਜਾਬ ਪਿਆ ਤਰਸੂ, ਇੱਕ ਦਿਨ ਪੀਣ ਵਾਲੇ ਪਾਣੀ ਨੂੰ।
ਰੁੱਖ ਆਪਣੇ ਹੱਥਾਂ ਨਾਲ ਤੁਸੀਂ ਵੱਢ ਲੈ, ਹੁਣ ਔਖੇ ਔਖੇ ਸਾਹ ਕਾਹਤੋਂ ਲੈਂਦੇ ਓ?
ਜਿਵੇਂ ਬਚਦਾ ਮਰੀਜ਼ ਨੂੰ ਬਚਾ ਲੋ ਜੀ, ਦੇ ਕੇ ਲੱਖਾਂ ਹੀ ਰੁਪਈਆ ਤੁਸੀਂ ਕਹਿੰਦੇ ਓ।
ਲਾ ਕੇ ਰੁੱਖ ਹੁਣ ਪਾਲੋ ਵਾਂਗ ਪੁੱਤਾਂ ਦੇ, ਨਹੀਂ ਤਾਂ ਚੱਲਿਆ ਨਹੀਂ ਜਾਣਾ ਵੱਡੀ ਹਾਨੀ ਨੂੰ।
ਸਮਾਂ ਦੂਰ ਨਹੀਂ, ਸਮਾਂ ਦੂਰ ਨਹੀਂ, ਸਮਾਂ ਦੂਰ ਨਹੀਂ, ਪੰਜਾਬ ਪਿਆ ਤਰਸੂ, ਇੱਕ ਦਿਨ ਪੀਣ ਵਾਲੇ ਪਾਣੀ ਨੂੰ।
ਸਮਾਂ ਦੂਰ ਨਹੀਂ ਪੰਜਾਬ ਪਿਆ ਤਰਸੂ, ਇੱਕ ਦਿਨ ਪੀਣ ਵਾਲੇ ਪਾਣੀ ਨੂੰ।
ਦੋਸ਼ ਕਿਹੜੀ ਗੱਲੋਂ ਦਿੰਦੇ ਸੱਚੇ ਰੱਬ ਨੂੰ, ਤੇ ਪਾਣੀ ਆਪ ਜ਼ਹਿਰੀਲੇ ਅਸੀਂ ਕਰੇ ਆ। ਦੋਸ਼ ਕਿਹੜੀ ਗੱਲੋਂ ਦਿੰਦੇ ਸੱਚੇ ਰੱਬ ਨੂੰ, ਪਾਣੀ ਆਪ ਜ਼ਹਿਰੀਲੇ ਅਸੀਂ ਕਰੇ ਆ।
ਗੱਲ ਬਹੁਤ ਨਹੀਂ ਪੁਰਾਣੀ ਥੋੜੇ ਦਿਨਾਂ ਦੀ, ਜੀਵ ਪਾਣੀ ਵਾਲੇ ਦੱਸੋ ਕਿਵੇਂ ਮਰੇ ਆ।
ਕਾਂਡ ਹੋਣ ਪਿੱਛੋਂ ਨਾਰੇ ਰਹਿੰਦੇ ਮਾਰਦੇ, ਹੱਲ ਕਰਦੇ ਨਾ ਉਲਝੀ ਹੋਈ ਤਾਣੀ ਨੂੰ।
ਸਮਾਂ ਦੂਰ ਨਹੀਂ, ਸਮਾਂ ਦੂਰ ਨਹੀਂ, ਸਮਾਂ ਦੂਰ ਨਹੀਂ, ਪੰਜਾਬ ਪਿਆ ਤਰਸੂ, ਇੱਕ ਦਿਨ ਪੀਣ ਵਾਲੇ ਪਾਣੀ ਨੂੰ।
ਸਮਾਂ ਦੂਰ ਨਹੀਂ ਪੰਜਾਬ ਪਿਆ ਤਰਸੂ, ਇੱਕ ਦਿਨ ਪੀਣ ਵਾਲੇ ਪਾਣੀ ਨੂੰ।
ਤੂਤ ਟਾਹਲੀਆਂ ਤੇ ਬੋਹੜ ਨਹੀਂ ਗੇ ਲੱਭਦੇ, ਵੱਢ ਵੇਚ ਤੇ ਜਾਂ ਚੁੱਲ੍ਹਿਆਂ ਚ ਬਾਲ ਤੇ।
ਬਿਮਾਰੀ ਸੁਣੀ ਨਹੀਂ ਸੀ ਲੱਗੀ ਜੋ ਪੰਜਾਬ ਨੂੰ, ਆਉਂਦਾ ਤਰਸ ਬੜਾ ਹੈ ਮੰਦੇ ਹਾਲ ਤੇ।
ਨਹੀਂ ਉਹ ਮੱਖਣ ਚਾਟੀ ਦੇ ਵਿੱਚੋਂ ਲੱਭਣਾ, ਪਾਈ ਰੱਖਿਆ ਜੇ ਪਾਣੀ 'ਚ ਮਧਾਣੀ ਨੂੰ।
ਸਮਾਂ ਦੂਰ ਨਹੀਂ ਪੰਜਾਬ ਪਿਆ ਤਰਸੂ, ਇੱਕ ਦਿਨ ਪੀਣ ਵਾਲੇ ਪਾਣੀ ਨੂੰ।
ਸਮਾਂ ਦੂਰ ਨਹੀਂ, ਸਮਾਂ ਦੂਰ ਨਹੀਂ,
ਸਮਾਂ ਦੂਰ ਨਹੀਂ ਪੰਜਾਬ ਪਿਆ ਤਰਸੂ, ਇੱਕ ਦਿਨ ਪੀਣ ਵਾਲੇ ਪਾਣੀ ਨੂੰ।
ਦੁੱਧ ਪੈਕਟਾਂ ਨਾ ਪਿੰਡਾਂ ਵਿੱਚ ਵਿਕਦਾ, ਜਾਨ ਸਾਂਭੀਆਂ ਨਾ ਮੱਝਾਂ ਅਤੇ ਗਾਵਾਂ ਦੀ।
ਲਾਏ ਦਾਦੇ ਵਾਲੇ ਰੁੱਖ ਘਰੋਂ ਪੁੱਟ ਤੇ, ਕਿੱਥੋਂ ਭਾਲਦੇ ਓ ਸੰਘਣੀਆਂ ਛਾਵਾਂ ਜੀ।
ਉਹ ਗਾਉਣ ਵਾਲਿਆਂ ਤੇ ਫੋਨਾਂ ਮੱਤ ਮਾਰਤੀ, ਭੈੜੇ ਰਾਵਾਂ ਵੱਲ ਤੋਰਤਾ ਜਵਾਨੀ ਨੂੰ।
ਸਮਾਂ ਦੂਰ ਨਹੀਂ, ਸਮਾਂ ਦੂਰ ਨਹੀਂ, ਸਮਾਂ ਦੂਰ ਨਹੀਂ ਪੰਜਾਬ ਪਿਆ ਤਰਸੂ।
ਇੱਕ ਦਿਨ ਪੀਣ ਵਾਲੇ ਪਾਣੀ ਨੂੰ।
ਸਮਾਂ ਦੂਰ ਨਹੀਂ ਪੰਜਾਬ ਪਿਆ ਤਰਸੂ, ਇੱਕ ਦਿਨ ਪੀਣ ਵਾਲੇ ਪਾਣੀ ਨੂੰ।
ਆ ਹੋ ਹੋਕਾ ਦੇਣਾ ਹੁੰਦਾ ਕੰਮ ਚੌਕੀਦਾਰ ਦਾ, ਸੁਚੇਤ ਕਰੀ ਜਾਂਦਾ ਕਵੀ ਬਲਜੀਤ ਹੈ।
ਵੇਲਾ ਸਾਂਭ ਲਵੋ ਅਜੇ ਵੀ ਪੰਜਾਬੀਓ, ਦਿਲਾਂ ਵਿੱਚ ਜੇ ਪੰਜਾਬ ਲਈ ਪ੍ਰੀਤ ਹੈ।
ਆਪ ਹੋਣਗੇ ਦਿਆਲ ਗੁਰੂ ਸਾਹਿਬ ਜੀ, ਬਾਬੇ ਨਾਨਕ ਦੀ ਪੜੋ ਤੁਸੀਂ ਬਾਣੀ ਨੂੰ।
ਸਮਾਂ ਦੂਰ ਨਹੀਂ, ਸਮਾਂ ਦੂਰ ਨਹੀਂ।
ਸਮਾਂ ਦੂਰ ਨਹੀਂ ਪੰਜਾਬ ਪਿਆ ਤਰਸੂ,
ਇੱਕ ਦਿਨ ਪੀਣ ਵਾਲੇ ਪਾਣੀ ਨੂੰ, ਸਮਾਂ ਦੂਰ ਨਹੀਂ ਪੰਜਾਬ ਪਿਆ ਤਰਸੂ। ਦਿਨ ਪੀਣ ਵਾਲੇ।
ਇੱਕ ਦਿਨ ਪੀਣ ਵਾਲੇ ਪਾਣੀ ਨੂੰ।